ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ ਗਰੀਬਾਂ ਨੂੰ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ ਗਰੀਬਾਂ ਨੂੰ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ ਗਰੀਬਾਂ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ ਨੂੰ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ ਨੂੰ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ। ਇੱਕ ਤਾਂ ਮਾਨਣ ਮੌਜ ਬਹਾਰਾਂ, ਇੱਕ ਰੋਂਦੇ ਫਿਰਨ ਨਸੀਬਾਂ। ਜੀ ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ ਗਰੀਬਾਂ ਨੂੰ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ ਗਰੀਬਾਂ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ। ਭਰਿਆਂ ਨੂੰ ਭਰਦੀ ਦੁਨੀਆ, ਪੁੱਛਦੇ ਕੌਣ। ਸੋ ਗੁਰੂ ਪਿਆਰਿਓ, ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਕਿਸੇ ਗਰੀਬ ਦੇ ਮੂੰਹ ਵਿੱਚ ਪਾਈਏ ਤੇ ਸਮਝ ਲਓ ਤੁਹਾਡਾ ਦਿੱਤਾ ਹੋਇਆ ਦਾਨ ਗੁਰੂ ਕੋਲ ਪਹੁੰਚ ਗਿਆ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਸਾਰਿਆਂ ਦਾ ਹਾਲ ਇਹੀ ਹੈ। ਸੋ ਆਪਾਂ ਸੱਦਦੇ ਹੀ ਉਹਨਾਂ ਨੂੰ ਆ ਪ੍ਰੋਗਰਾਮਾਂ ਤੇ ਜਿਹੜੇ ਆਪਾਂ ਨੂੰ ਸੱਦਣਗੇ। ਸੋ ਆਪਾਂ ਗੁਰੂ ਪਿਆਰਿਓ ਜਾਂਦੇ ਵੀ ਉਹਦੇ ਆ ਜਿਹੜਾ ਆਪਣੇ ਪ੍ਰੋਗਰਾਮ ਤੇ ਆਇਆ ਹੋਵੇ। ਸੋ ਜੇ ਆਪਣੇ ਨਾ ਆਇਆ ਹੋਵੇ ਤੇ ਆਪਾਂ ਵੀ ਨਹੀਂ ਜਾਂਦੇ ਉਹਦੇ। ਤੇ ਆਪਾਂ ਸੱਦਦੇ ਵੀ ਉਹਨੂੰ ਆ ਜਿਹੜਾ ਆਪਾਂ ਨੂੰ ਸੱਦੇਗਾ। ਜਿਹਨੇ ਆਪਾਂ ਨੂੰ ਨਹੀਂ ਸੱਦਣਾ, ਸੋ ਆਪਾਂ ਉਹਨੂੰ ਵੀ ਨਹੀਂ ਸੱਦਦੇ ਪ੍ਰੋਗਰਾਮਾਂ ਤੇ। ਕੋਈ ਘਰ ਵਿੱਚ ਖੁਸ਼ੀ ਦਾ, ਗਮੀ ਦਾ ਪ੍ਰੋਗਰਾਮ ਹੋਵੇ, ਸੋ ਗੁਰੂ ਪਿਆਰਿਓ ਸਿਰਫ ਆਪਾਂ ਉਹਨਾਂ ਨੂੰ ਹੀ ਸੱਦਦੇ ਹਾਂ ਜਿਹੜੇ ਆਪਾਂ ਨੂੰ ਸੱਦਣਗੇ। ਤੇ ਸੱਦ ਕੇ ਅਗਲਾ ਪਹਿਲਾਂ ਘਰੋਂ ਵੀ ਖਾ ਕੇ ਆਉਂਦਾ ਹੈ, ਤੇ ਗੁਰੂ ਪਿਆਰਿਓ ਆਪਾਂ ਫਿਰ ਉਹਨੂੰ ਹੋਰ ਰਜਾ ਦਿੰਦੇ ਹਾਂ। ਪਰ ਜਿਹੜੇ ਗਰੀਬ ਹੁੰਦੇ ਆ, ਉਹਨਾਂ ਨੂੰ ਗੇਟ ਤੋਂ ਅੰਦਰ ਨਹੀਂ ਆਉਣ ਦਿੰਦੇ। ਸੋ ਉਹਨਾਂ ਨੂੰ ਬਾਹਰ ਹੀ ਕਹਿੰਦੇ, ਬਾਹਰ ਹੀ ਬੈਠੇ ਰਹੋ, ਅੰਦਰ ਨਹੀਂ, ਪੰਗਤ ਵਿੱਚ ਨਹੀਂ ਬਹਿਣ ਦੇਣਾ। ਸੋ ਗੁਰੂ ਪਿਆਰਿਓ, ਸੋ ਗਰੀਬ ਨੂੰ ਦਿੱਤਾ ਹੋਇਆ ਦਾਨ ਹੀ ਫਲੀਭੂਤ ਹੁੰਦਾ ਹੈ। ਗਰੀਬ ਨੇ ਖਾ ਕੇ ਹੀ ਉਹਦੀਆਂ ਆਂਦਰਾਂ ਜਦੋਂ ਸੋ ਅੰਦਰੋਂ ਤ੍ਰਿਪਤ ਹੋਣਗੀਆਂ, ਸੋ ਉਹਦੀਆਂ ਆਂਦਰਾਂ ਵਿੱਚੋਂ ਹੀ ਅਸੀਸ ਨਿਕਲਣੀਆਂ ਨੇ। ਰਿਸ਼ਤੇਦਾਰ ਸੋ ਗੁਰੂ ਪਿਆਰਿਓ, ਸੋ ਆਪਣੇ ਮਿੱਤਰ ਇਹ ਨਹੀਂ ਛੇਤੀ ਅਸੀਸ ਦਿੰਦੇ, ਇਹ ਤੇ ਖਾ ਪੀ ਕੇ ਸਗੋਂ ਨਗੋਚਾ ਕੱਢਦੇ ਕਿ ਆਹ ਵੀ ਚੀਜ਼ ਮਾੜੀ ਬਣੀ ਹੈ, ਆਹ ਵੀ ਮਾੜੀ ਬਣੀ ਹੈ, ਦਾਲ 'ਚ ਲੂਣ ਨਹੀਂ ਪਾਇਆ, ਮਿਰਚਾਂ ਨਹੀਂ ਸਹੀ ਪਾਈਆਂ, ਮਸਾਲਾ ਨਹੀਂ ਸਹੀ ਪਾਇਆ। ਸੋ ਇਹਦੇ ਨਗੋਚਾ ਹੀ ਕੱਢਦੇ ਰਹਿਣਗੇ। ਅਸੀਸ ਕਿੱਥੋਂ ਦੇਣੀ ਹੈ? ਪਹਿਲਾਂ ਹੀ ਖਾ ਕੇ ਆਇਆ ਅਗਲਾ, ਰੱਜ ਕੇ ਆਇਆ, ਤੇ ਉਹਨੂੰ ਆਪਾਂ ਹੋਰ ਰਜਾ ਦਿੰਦੇ। ਪਰ ਜਿਹੜੇ ਗਰੀਬ ਨੇ, ਸੋ ਮੈਂ ਆਪਣੇ ਅੱਖੀਂ ਦੇਖਿਆ ਤੇ ਤੁਸੀਂ ਦੇਖਿਆ ਹੋਏਗਾ, ਸੋ ਗੁਰੂ ਪਿਆਰਿਓ ਕਈ ਟੰਬੇ ਲੈ ਕੇ ਮਗਰ ਪੈ ਜਾਂਦੇ ਆ ਕਿ ਭੱਜ ਲਓ ਇੱਥੋਂ, ਕੁਝ ਨਹੀਂ ਮਿਲਣਾ ਤੁਹਾਨੂੰ, ਸੋ ਐਵੇਂ ਜਾਨ ਖਾਧੀ ਸਾਡੀ ਆਣ ਕੇ। ਸੋ ਗੁਰੂ ਪਿਆਰਿਓ ਗਰੀਬਾਂ ਨੂੰ ਭਜਾ ਦਿੰਦੇ, ਕਈ ਡੰਡੇ ਲੈ ਕੇ ਮਗਰ ਪੈ ਜਾਂਦੇ ਉਹਨਾਂ ਦੇ, ਪਰ ਨਹੀਂ, ਅਸੀਸਾਂ ਤੇ ਉਹਨਾਂ ਨੇ ਦੇਣੀਆਂ ਨੇ। ਸੋ ਜਿਹੜੇ ਭੁੱਖੇ ਆ, ਸੋ ਉਹਨਾਂ ਦੇ ਮੂੰਹ ਵਿੱਚ ਪਾਓ ਜੇ ਕੁਝ ਪਾਉਣਾ ਹੈ, ਸੋ ਤਾਂ ਆਪਣਾ ਜਿਹੜਾ ਕੀਤਾ ਹੋਇਆ ਦਾਨ ਹੈ ਉਹ ਫਲੀਭੂਤ ਹੋਏਗਾ। ਪਰ ਗੁਰੂ ਪਿਆਰਿਓ ਜਿਹੜੇ ਵਿਚਾਰੇ ਨਸੀਬਾਂ ਦੇ ਮਾਰੇ, ਸੋ ਉਹ ਵਿਚਾਰੇ ਰੋਂਦੇ ਫਿਰਦੇ ਆ ਪਹਿਲਾਂ ਹੀ, ਸੋ ਉਹਨਾਂ ਨੂੰ ਹੋਰ ਕਈ ਚਪੇੜਾਂ ਮਾਰ ਦਿੰਦੇ ਆ, ਕਈ ਡੰਡੇ ਮਾਰ ਦਿੰਦੇ, ਸੋ ਘਰੋਂ ਧੱਕੇ ਮਾਰ ਕੇ ਕੱਢ ਦਿੰਦੇ ਆ ਕਈ। ਸੋ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਸੋ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਸੋ ਜਿੰਨਾ ਹੋ ਸਕਦਾ ਆਪਣੇ ਹੱਥੋਂ ਗਰੀਬ ਦੀ ਮਦਦ ਕਰੋ। ਸੋ ਜੇ ਕੋਈ ਨੰਗਾ ਹੈ ਤੇ ਉਹਨੂੰ ਵਸਤਰ ਲੈ ਕੇ ਦਿਓ। ਸੋ ਜੇ ਕੋਈ ਭੁੱਖਾ ਹੈ ਤੇ ਉਹਨੂੰ ਸੋ ਗੁਰੂ ਪਿਆਰੇ ਪਿਆਰ ਨਾਲ ਬਿਠਾ ਕੇ ਪ੍ਰਸ਼ਾਦਾ ਛਕਾਓ। ਤੇ ਭਾਵਨਾ ਇਹ ਹੋਣੀ ਚਾਹੀਦੀ ਹੈ, ਭਾਵੇਂ ਆਪਾਂ ਪਰਿਵਾਰ ਦੀ ਸੇਵਾ ਕਰਦੇ ਹਾਂ, ਭਾਵੇਂ ਆਪਾਂ ਸਮਾਜ ਵਿੱਚ ਸੇਵਾ ਕਰੀਏ, ਸੋ ਆਪਣੇ ਹੱਥੋਂ ਜੇ ਕਿਸੇ ਦੀ ਮਦਦ ਕਰਦੇ ਹਾਂ ਤੇ ਉਹਦਾ ਹੰਕਾਰ ਵੀ ਨਹੀਂ ਕਰਨਾ ਕਿ ਮੈਂ ਕੁਝ ਦੇ ਰਿਹਾ। ਇਹੀ ਅਰਦਾਸ ਕਰਨੀ ਕਿ ਪਰਮਾਤਮਾ ਤੇਰਾ ਦਿੱਤਾ ਹੋਇਆ, ਤੇਰੇ ਦਿੱਤੇ 'ਚੋਂ ਹੀ ਮੈਂ ਦੇ ਰਿਹਾ, ਮੇਰੇ ਕੋਲ ਕੁਝ ਨਹੀਂ, ਸੋ ਮੈਂ ਕੀ ਦੇ ਸਕਦਾ ਕਿਸੇ ਨੂੰ, ਤੇਰੇ ਦਿੱਤੇ ਵਿੱਚੋਂ ਹੀ ਮੈਂ ਦੇ ਰਿਹਾ। ਸੋ ਹੰਕਾਰ ਵੀ ਨਹੀਂ ਕਰਨਾ ਕੀਤੇ ਹੋਏ ਦਾਨ ਦਾ। ਸੋ ਗੁਰੂ ਪਿਆਰਿਓ ਜੇ ਸੇਵਾ ਕਰਨੀ ਹੈ ਤੇ ਐ ਸਮਝ ਕੇ ਸੇਵਾ ਕਰਨੀ ਹੈ ਕਿ ਮੈਂ ਗੁਰੂ ਨਾਨਕ ਸਾਹਿਬ ਦੀ ਸੇਵਾ ਕਰ ਰਿਹਾ। ਸੋ ਭਾਵਨਾ ਅੰਦਰ ਇਹ ਹੋਣੀ ਚਾਹੀਦੀ, ਭਾਵੇਂ ਆਪਣੇ ਪਰਿਵਾਰ ਦੀ ਸੇਵਾ ਕਰੋ ਤੇ ਭਾਵੇਂ ਸਮਾਜ ਵਿੱਚ ਸੇਵਾ ਕਰੋ, ਸੋ ਜਿੱਥੇ ਵੀ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ, ਸੋ ਭਾਵਨਾ ਅੰਦਰ ਇਹੀ ਹੋਵੇ ਕਿ ਪਰਮਾਤਮਾ ਵੱਲੋਂ, ਗੁਰੂ ਵੱਲੋਂ ਮੇਰੀ ਡਿਊਟੀ ਲੱਗੀ, ਮੇਰੀ ਸੇਵਾ ਲੱਗੀ, ਸੋ ਮੈਂ ਸੇਵਾ ਕਰ ਰਿਹਾ ਗੁਰੂ ਨਾਨਕ ਸਾਹਿਬ ਸਮਝ ਕੇ। ਸੋ ਭਾਵਨਾ ਨਾਲ ਜਦੋਂ ਸੇਵਾ ਕਰਾਂਗੇ ਨਾ, ਸੋ ਸਿੱਧੀ ਗੁਰੂ ਪਿਆਰਿਓ ਸੇਵਾ ਆਪਣੀ ਗੁਰੂ ਦੇ ਚਰਨਾਂ 'ਚ ਪਹੁੰਚ ਜਾਂਦੀ। ਸੋ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ, ਕਦੀ ਵੀ ਕਿਸੇ ਗਰੀਬ ਦਾ ਦਿਲ ਨਹੀਂ ਦੁਖਾਉਣਾ। ਸੋ ਉਹਨੂੰ ਆਦਰ ਮਾਣ ਦੇ ਨਾਲ, ਸੋ ਜਿੰਨੀ ਆਪਣੀ ਸਮਰੱਥਾ ਹੈ ਸੋ ਉਸ ਦੇ ਮੁਤਾਬਕ ਸੋ ਸੇਵਾ ਕਰੋ। ਜੇ ਅਗਲਾ ਵੱਧ ਮੰਗਦਾ ਤਾਂ ਉਹਨੂੰ ਹੱਥ ਜੋੜੋ ਅੱਗੋਂ, ਸੋ ਲੜਨਾ ਝਗੜਨਾ ਨਹੀਂ, ਹੱਥੀਂ ਨਹੀਂ ਪੈਣਾ, ਮਾੜਾ ਨਹੀਂ ਬੋਲਣਾ। ਉਹਨੂੰ ਹੱਥ ਜੋੜ ਦਿਓ ਕਿ ਅਸੀਂ ਇੰਨੀ ਸੇਵਾ ਕਰ ਸਕਦੇ, ਇਹਤੋਂ ਵੱਧ ਸਾਡੀ ਸਮਰੱਥਾ ਨਹੀਂ। ਸੋ ਗੁਰੂ ਪਿਆਰਿਓ, ਹੱਥ ਜੋੜ ਦਿਓ ਪਰ ਕਿਸੇ ਦੇ ਹੱਥੀਂ ਨਾ ਪਵੋ। ਕਈ ਤੇ ਹੱਥੀਂ ਪੈ ਜਾਂਦੇ, ਸੋ ਮਾੜਾ ਬਹੁਤ ਬੋਲਦੇ, ਸੋ ਦਿਲ ਦਿਖਾਉਂਦੇ, ਸੋ ਦਿਲ ਦਿਖਾਉਣ ਨਾਲ ਬਹੁਤ ਵੱਡਾ ਪਾਪ ਲੱਗਦਾ ਹੈ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ।